Lok manch Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਤੋਂ 40 ਸਾਲ ਪਹਿਲਾਂ ਦੀ ਜੇ ਕਬੱਡੀ ਦੀ ਗੱਲ ਕਰੀਏ ਤਾਂ ਉਹ ਕਬੱਡੀ ਸਾਡੇ ਸਾਹਮਣੇ ਬੈਠੀ ਹੈ। ਤੇ ਪਹਿਲਾਂ ਤਾਂ ਮੈਂ ਤੁਹਾਡਾ lok manch punjab ਤੇ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਗੱਲਬਾਤ ਕਰਨ ਦਾ ਮੌਕਾ ਦਿੱਤਾ। ਤੇ ਪਹਿਲਾਂ ਤੁਸੀਂ ਆਪਣਾ ਮੈਨੂੰ ਨਾਂ ਦੱਸੋ ਕਿ ਕਿਹੜਾ ਨਾਂ ਤੁਹਾਡਾ, ਉਹਦਾ ਨਾਂ ਕੀ ਆ ਪੂਰਾ, ਤੇ ਕਬੱਡੀ ਦੇ ਵਿੱਚ ਕਿਹੜਾ ਨਾਂ ਤੁਹਾਡਾ ਮਸ਼ਹੂਰ ਸੀਗਾ?
ਮੈਂ ਸਭ ਤੋਂ ਪਹਿਲਾਂ ਜੋ ਦਰਸ਼ਕ ਨੇ ਮੰਚ ਦੇ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਪੂਰਾ ਹਰਬੰਸ ਸਿੰਘ ਚੱਠਾ ਹੈ, ਪਰ ਕਬੱਡੀ ਵਿੱਚ ਮੈਂ ਬੰਸਾ ਪਹਿਲਵਾਨ ਢੰਡੋਵਾਲੀਏ ਦੇ ਨਾਂ ਨਾਲ ਜਾਣਿਆ ਜਾਂਦਾ।
ਤੇ ਆਪਾਂ ਸ਼ੁਰੂ ਕਬੱਡੀ ਤੋਂ ਹੀ ਕਰਦੇ ਹਾਂ ਕਿ ਕਬੱਡੀ ਜਿਹੜੀ ਹੈ ਤੁਸੀਂ ਕਿਹੜੇ ਸੰਨ ਦੇ ਵਿੱਚ ਸ਼ੁਰੂ ਕੀਤੀ ਜਿਹੜੀ ਕਬੱਡੀ ਖੇਡਣੀ? ਸਕੂਲ ਤੋਂ ਸ਼ੁਰੂ ਕੀਤੀ ਜਾਂ?
ਉੱਦਾਂ ਪਹਿਲਾਂ ਤਾਂ ਮੈਂ 34 ਕਿਲੋ 'ਚ ਛੋਟਾ ਹੁੰਦਾ ਵੀ ਖੇਡਿਆ ਸੀ ਇੱਕ ਦੋ ਵਾਰੀ, ਪਰ ਮੈਂ ਫਿਰ ਪੜ੍ਹਾਈ ਵੱਲ, ਸਾਡੇ ਫਾਦਰ ਸਾਹਿਬ ਦੀ ਪੜ੍ਹਾਈ ਵੱਲ ਤਵੱਜੋ ਸੀ ਵੀ ਪੜ੍ਹਾਈ ਵੱਲ ਹੋ ਗਿਆ ਮੈਂ। ਫਿਰ ਬਾਅਦ ਵਿੱਚ ਹੌਲੀ ਹੌਲੀ ਜਲੰਧਰ ਪੜ੍ਹਦੇ ਸੀਗੇ, ਸਾਡੇ ਪਰਿਵਾਰ 'ਚ ਭਲਵਾਨੀ ਸੀਗੀ, ਖੁਰਾਕ ਖਰੂਕ ਚੰਗੀ ਭੇਜਦੇ, ਮੈਂ ਜਲੰਧਰ ਪੜ੍ਹਨ ਲੱਗ ਪਿਆ ਤਾਂ ਉਹਨਾਂ ਨੇ ਇੱਕ ਮੈਨੂੰ ਚੰਗਾ ਘਿਓ ਭੇਜਣ ਲੱਗ ਪਏ। ਮੈਂ ਡਾਕਟਰ, ਮੇਰੇ ਫਾਦਰ ਦੀ ਸੀਗੀ ਵੀ ਡਾਕਟਰ ਬਣੇ, ਪਰ ਮੈਂ ਡਾਕਟਰ ਤਾਂ ਨਹੀਂ ਬਣਿਆ, ਮੈਂ ਜਲੰਧਰੋਂ ਭਲਵਾਨ ਬਣ ਕੇ ਆ ਗਿਆ। ਅਤੇ ਮੈਂ ਜਿਹੜੀ ਮੇਰੀ ਕਬੱਡੀ ਦੀ ਮੇਨ ਸ਼ੁਰੂਆਤ ਜੇ ਮੇਨ ਸ਼ੁਰੂ ਕਰੀਏ ਤਾਂ ਮੇਰੀ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਤੋਂ ਹੋਈ।
ਚਲੋ ਆਪਾਂ ਪਹਿਲਾਂ ਪਰਿਵਾਰ 'ਤੇ ਆ ਜਾਂਦੇ ਹਾਂ ਕਿ ਪਰਿਵਾਰ ਦੇ ਵਿੱਚ ਕੌਣ ਕੌਣ ਆ, ਤੇ ਤੁਹਾਡੇ ਫਾਦਰ ਸਾਹਿਬ ਵੀ ਇਸ ਲਾਈਨ ਦੇ ਨਾਲ ਕਬੱਡੀ ਨਾਲ ਜਾਂ ਭਲਵਾਨੀ ਨਾਲ ਜੁੜੇ ਹੋਏ ਸੀ ਜਾਂ ਪਰਿਵਾਰ ਚੋਂ ਕਿੱਦਾਂ ਤੁਹਾਨੂੰ ਸ਼ੌਂਕ ਪਿਆ ਇਹ?
ਜਿਹੜਾ ਪਰਿਵਾਰ ਸੀ ਸਾਡਾ, ਮੇਰੇ ਫਾਦਰ ਸਾਹਿਬ ਉਹ ਵੀ ਭਲਵਾਨ ਸੀ ਇਸ ਇਲਾਕੇ ਦੇ, ਬਹੁਤ ਉੱਚੀ ਜੋੜ ਦੇ ਤਾਂ ਨਹੀਂ ਸੀਗੇ, ਪਰ ਇੱਥੇ ਆਲੇ ਦੁਆਲੇ ਉਹਨਾਂ ਦੇ ਹੀ ਚੰਗੇ ਭਲਵਾਨਾਂ 'ਚ ਨਾਂ ਸੀ ਉਹਨਾਂ ਦਾ। ਅਤੇ ਸਾਡੇ ਨਾਨਕੇ ਵੀ ਭਲਵਾਨ ਸੀਗੇ, ਸਾਡਾ ਨਾਨਾ ਵੀ ਭਲਵਾਨ ਸੀਗਾ ਅਤੇ ਮੇਰੇ ਤਿੰਨੇ ਬੱਚੇ ਉਹ ਵੀ ਭਲਵਾਨ ਹੋਏ ਆ। ਅਤੇ ਇਸ ਲਈ ਪਰਿਵਾਰ ਵਿੱਚ ਸੀ, ਮੇਰੇ ਭਰਾ ਜਿਹੜੇ ਸਾਰੇ ਸੀ ਉਹ ਵੀ ਸਪੋਰਟਸਮੈਨ ਸੀਗੇ। ਪੂਰਨ ਸਿੰਘ ਉਹ ਵੀ ਐਥਲੈਟਿਕਸ ਵਿੱਚ ਸੀਗਾ, ਅਜੈਬ ਸਿੰਘ ਉਹ ਵੀ ਕਬੱਡੀ ਦਾ ਤਕੜਾ ਪਲੇਅਰ ਹੋਇਆ, ਬਲਕਾਰ ਵੀ ਤਕੜਾ ਹੋਇਆ। ਸਾਰੇ ਪਰਿਵਾਰ ਨੇ ਹੀ ਜੋ ਸਪੋਰਟਸ ਵਿੱਚ ਹਿੱਸਾ ਲਿਆ।
ਤੇ ਉਸੇ ਲੜੀ ਨੂੰ ਤੁਸੀਂ ਅੱਗੇ ਤੋਰਿਆ, ਤੁਸੀਂ ਕਬੱਡੀ ਨੂੰ ਅਪਣਾਇਆ।
ਹਾਂਜੀ, ਕਬੱਡੀ ਫਿਰ ਉਸ ਪਰਿਵਾਰ ਕਰਕੇ ਮੈਂ ਸਭ ਤੋਂ ਵੱਡਾ ਸੀਗਾ, ਸਭ ਤੋਂ ਮੈਂ ਸ਼ੁਰੂ ਕੀਤੀ, ਇਸ ਨੂੰ ਹੋਇਆ। ਹੋ ਸਕਦਾ ਮੇਰੇ ਭਰਾਵਾਂ ਨੇ ਵੀ ਮੇਰੇ ਵੱਲ ਵੇਖ ਕੇ ਆਪਣੀ ਮਿਹਨਤ ਸ਼ੁਰੂ ਕੀਤੀ ਹੋਵੇ, ਇਕੱਠੇ ਹੋਏ।
ਪਰ ਤੁਸੀਂ ਆਪਣੇ ਪਰਿਵਾਰ ਬਾਰੇ ਵੀ ਸਾਡੇ ਨਾਲ ਗੱਲ ਕਰੋ ਕਿ ਇਸ ਟਾਈਮ ਪਰਿਵਾਰ ਦੇ ਵਿੱਚ ਬੱਚੇ ਕਿੰਨੇ ਆ ਜਾਂ ਬੱਚੇ ਕੀ ਕਰਦੇ ਆ?
ਮੇਰੇ ਅਸਲ ਤਿੰਨ ਲੜਕੇ ਸੀ, ਇੱਕ ਲੜਕੀ ਸੀ। ਲੜਕੀ ਵਿਆਹੀ ਹੋਈ ਆ, ਤਿੰਨੇ ਬੱਚੇ ਵਿਆਹੇ ਹੋਏ ਸੀਗੇ।
ਠੀਕ ਹੈ ਜੀ।
ਅਤੇ ਤਿੰਨੇ ਹੀ ਬੱਚੇ ਮੇਰੇ ਇੰਟਰਨੈਸ਼ਨਲ ਰੈਸਲਿੰਗ 'ਚ ਵੀ ਅਤੇ ਕਬੱਡੀ 'ਚ ਵੀ ਹੋਏ ਆ। ਪਹਿਲਾਂ ਉਹ ਰੈਸਲਿੰਗ ਕਰਦੇ ਸੀਗੇ, ਜਿਹੜੇ ਵੱਡੇ ਮੁੰਡੇ ਦੋਵੇਂ ਸੀਗੇ ਉਹ ਵਰਲਡ ਰੈਸਲਿੰਗ ਵਿੱਚ ਸਕੂਲ ਬੋਏ 'ਚ ਉਹਨਾਂ ਨੇ ਪਾਰਟੀਸਪੇਟ ਕੀਤਾ।
ਠੀਕ ਹੈ। ਠੀਕ ਹੈ ਜੀ।
ਜਿਹੜਾ ਛੋਟਾ ਬੱਚਾ ਸੀ ਮੇਰਾ, ਉਹਨੇ ਕਾਮਨਵੈਲਥ ਵਿੱਚ ਪਾਰਟੀਸਪੇਟ ਕੀਤਾ।
ਠੀਕ ਹੈ ਜੀ।
ਉਦੋਂ ਕਾਮਨਵੈਲਥ ਵਿੱਚ ਉਹ ਫੋਰਥ ਆਏ ਸੀ, ਉਦੋਂ ਸਿਰਫ ਉਮਰ ਉਹਦੀ 18 ਸਾਲ ਦੀ ਸੀ।
ਠੀਕ ਹੈ ਜੀ।
ਅਤੇ ਉਹ ਅਮਰੀਕਾ ਵਿੱਚ ਵੀ ਪੜ੍ਹਦਾ ਰਿਹਾ ਸਪੋਰਟਸ ਕੋਟੇ ਦੇ ਫਰਿਜ਼ਨੋ, ਅਤੇ ਬਦਕਿਸਮਤੀ ਨਾਲ ਉਹਨਾਂ ਦੀ 1916 ਵਿੱਚ 2016 ਵਿੱਚ ਉਹਨਾਂ ਦੀ ਮੌਤ ਹੋ ਗਈ ਸੀ।
ਠੀਕ ਹੈ।
ਅਤੇ ਉਹਦੇ ਨਾਂ 'ਤੇ ਜੱਟ ਸਿੰਘ ਟਰੱਸਟ ਚੱਲਦਾ, ਉਹਦੇ ਨਾਂ 'ਤੇ ਹੁਣ ਮੇਰੇ ਬੜੇ ਭਾਈ ਸਾਹਿਬ ਸੇਵਾ ਤੋਂ ਆ, ਇਹ ਛਿੰਝ ਬੜੀ ਚਿਰ ਦੇ ਪਾਉਂਦੇ 40-50 ਸਾਲ ਦੇ, ਅਤੇ ਇਹਨਾਂ ਨੇ ਉਹਦੇ ਨਾਂ 'ਤੇ ਛਿੰਝ ਪਾਉਣੀ ਸ਼ੁਰੂ ਕਰ ਦਿੱਤੀ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ ਪਰ ਮੇਰੇ ਤਿੰਨੇ ਅਸੀਂ ਸਾਡੇ ਘਰ ਵਿੱਚ ਸਾਦੀ ਖੁਰਾਕ ਹੀ ਰਹੀ ਆ, ਸਾਦੇ ਰਹੇ ਆ।
ਠੀਕ
ਪਰ ਉਹਦੇ ਨਾਲ ਐਡਵਾਂਟੇਜ ਸਾਨੂੰ ਇਹ ਹੋਇਆ ਕਿ ਮੇਰੇ ਬੱਚੇ ਜਿਹੜੇ ਆ ਉਹ ਬਿਜ਼ਨਸ 'ਚ ਪੈ ਗਏ। ਇੱਕ ਮੁੰਡਾ ਫਿਜ਼ੀਓਥੈਰੇਪਿਸਟ ਬਣ ਗਿਆ, ਉਹਨਾਂ ਆਪਦੀ ਬੜੀ ਸੋਹਣੀ ਕਮਾਈ ਕਰਦਾ, ਦੂਆ ਬਿਜ਼ਨਸ 'ਚ ਪੈ ਗਿਆ।
ਠੀਕ ਹੈ। ਠੀਕ ਹੈ।
ਜੇ ਚੰਗੇ ਬੰਨੇ ਲੱਗੇ ਆ, ਚੰਗੀ ਸੋਚ ਰੱਖੀ ਆ, ਚਲੋ ਫੈਮਿਲੀ ਪਰਿਵਾਰਕ ਤੌਰ 'ਤੇ, ਆਰਥਿਕ ਤੌਰ 'ਤੇ ਪਰਮਾਤਮਾ ਦੀ ਕਿਰਪਾ।
ਜਾਣੀ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੀ ਖੇਡਾਂ ਦਾ ਸਿਲਸਿਲਾ ਵੀ ਜਿਹੜਾ ਆ ਉਹ ਉੱਦਾਂ ਹੀ ਬਰਕਰਾਰ ਆ।
ਹਾਂਜੀ, ਬਹੁਤ ਵੀ ਬਰਕਰਾਰ ਆ। ਨਾਲ ਸਾਡੇ ਅਸੀਂ ਫੇਰ ਪ੍ਰੈਫਰ ਕਰਦੇ ਹਾਂ ਵੀ ਫੁੱਲ ਟਾਈਮ ਅਸੀਂ ਜਿਹੜੀ ਸਪੋਰਟਸ ਨੂੰ ਫੁੱਲ ਟਾਈਮ ਕਮਰਸ਼ੀਅਲ 'ਚ ਨਹੀਂ ਲਿਆਂਦੇ, ਅਸੀਂ ਸਿਰਫ ਉਹ ਸਿਹਤ ਬਣਾਉਣ ਲਈ, ਚੰਗੇ ਇਨਸਾਨ ਬਣਾਉਣ ਲਈ, ਇਹਦੇ ਲਈ ਵਰਤਦੇ ਹਾਂ।
ਠੀਕ ਹੈ। ਚਲੋ ਬਹੁਤ ਵਧੀਆ ਗੱਲ ਹੈ ਜੀ।
ਅਤੇ ਜਿਹੜੀ ਹੈਗਾ ਬਾਕੀ ਜੋ ਆਪਦਾ ਕੰਮਕਾਰ ਕਿਰਤ, ਜੇ ਪਰਮਾਤਮਾ ਨੇ ਵੇਖੋ ਸਿੱਖੀ ਦਾ ਵੀ ਸਿਧਾਂਤ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਵੰਡ ਛਕੋ, ਬਿਲਕੁਲ
ਉਹਨਾਂ ਨੇ ਫੇਰ ਵੀ ਪਰਮਾਤਮਾ ਨੇ ਕਿਰਤ ਨੂੰ ਫਰੰਟ 'ਤੇ ਰੱਖਿਆ, ਉਹਨਾਂ ਨੇ ਜਿਹੜਾ ਨਾਮ ਜਪਣਾ ਵੀ ਦੂਏ ਨੰਬਰ 'ਤੇ ਰੱਖਿਆ, ਵੰਡ ਛਕਣਾ ਵੀ ਤੀਜੇ ਨੰਬਰ 'ਤੇ ਰੱਖਿਆ।
ਬਿਲਕੁਲ ਬਿਲਕੁਲ ਬਿਲਕੁਲ
ਜਿਹੜੀ ਕਿਰਤ ਆ ਇਹ ਸਭ ਤੋਂ ਉੱਤਮ ਆ, ਜਿਨ੍ਹਾਂ ਨੂੰ ਕੰਮ ਕਰਨ ਦੀ ਆਦਤ ਆ, ਕੰਮ ਸਾਡੀ ਕੌਂਸਟੇਸ਼ਨ ਕੰਮ ਕਰਨ ਦੀ ਆ।
ਬਿਲਕੁਲ
ਬਾਕੀ ਸਾਡੀ ਨੀਤ ਹਰ ਇੱਕ ਦਾ, ਜੇ ਕਿਸੇ ਦਾ ਕੋਈ ਭਲਾ ਕਰ ਸਕਦੇ ਆ ਕਰ ਦਈਦਾ, ਨਹੀਂ ਤੇ ਆਪਦਾ ਆਰਾਮ ਨਾਲ ਟੱਬਰ ਪਾਲਦੇ ਆ।
ਬਿਲਕੁਲ ਬਿਲਕੁਲ। ਤੇ ਬਾਕੀ ਜਿਹੜੀ ਕਬੱਡੀ ਦੀ ਆਪਾਂ ਪਹਿਲਾਂ ਤਾਂ ਪਿੰਡ ਤੋਂ ਲੈਂਦੇ ਹਾਂ ਕਿ ਪਿੰਡ ਦੀ ਟੀਮ ਤੋਂ ਸ਼ੁਰੂ ਹੋਏ ਜਾਂ ਕਿਸੇ ਕਾਲਜ ਤੋਂ ਸ਼ੁਰੂ ਹੋਏ?
ਪਿੰਡ ਦੀ ਟੀਮ 'ਚ ਮੈਂ ਪਿੰਡਾਂ ਦੇ ਟੀਮਾਂ 'ਚ ਮੈਂ ਘੱਟ ਖੇਡਿਆ।
ਓਕੇ।
ਮੈਂ ਕਾਲਜ ਵਿੱਚ, ਨੈਸ਼ਨਲ ਕਾਲਜ 'ਚ ਅਸੀਂ ਯੂਨੀਵਰਸਿਟੀ ਲਗਾਤਾਰ 3 ਸਾਲ, ਮੇਰਾ ਸਾਥੀ ਸੀ ਘੁੱਗਾ ਮੇਨ ਪਲੇਅਰ, ਨਾਲ ਜੈਸੀ ਸੀਗਾ, ਉਹ ਵੀ ਸ਼ੰਕਰ ਦਾ ਸੀ, ਉੱਦਾਂ ਮਿਲ ਗਏ ਸੀਗੇ ਉਹਦੇ ਨਾਨਕੇ, ਉਹ ਪਲੇਅਰ ਸੀ। ਅਸੀਂ ਜੱਗੀ ਰਸੂਲਪੁਰੀਆ, ਇਹ ਚਾਰ ਕੁ ਪਲੇਅਰ ਵਧੀਆ ਸੀਗੇ। ਇਹਦਾ Guru Nanak national college Nakodar.
ਇਹ ਕਿਹੜੇ national college? Nakodar ਤੋਂ ਸ਼ੁਰੂ ਹੋਏ।
ਅਤੇ ਅਸੀਂ 3 ਸਾਲ ਲਗਾਤਾਰ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਜਿੱਤੀ ਆ, ਕਿਉਂਕਿ ਇਹ ਕਾਲਜ ਪਹਿਲੇ ਸਾਲ ਹੀ ਸ਼ੁਰੂ ਹੋਇਆ ਸੀ, ਪਹਿਲੇ ਸਾਲ ਹੀ ਅਸੀਂ ਚੈਂਪੀਅਨ ਬਣੇ, ਲਗਾਤਾਰ 3 ਸਾਲ ਚੈਂਪੀਅਨ ਬਣਦੇ ਰਹੇ।
ਲਗਾਤਾਰ 3 ਸਾਲ, ਠੀਕ। ਤੇ ਉਸ ਤੋਂ ਬਾਅਦ ਫਿਰ ਕਬੱਡੀ ਦਾ ਜਿਹੜਾ ਦੌਰ ਆ, kabaddi cup ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਮਸ਼ਹੂਰ ਆ ਤੇ ਵੱਡੇ ਵੱਡੇ ਪਿੰਡਾਂ ਦੇ ਟੂਰਨਾਮੈਂਟ, ਖੇਡ ਮੇਲੇ, ਉਧਰ ਨੂੰ ਵੀ ਫਿਰ ਹੋਏ ਕਿ ਨਹੀਂ?
ਹਾਂਜੀ, ਉਹ ਫਿਰ ਜਿਹੜੇ ਤਕਰੀਬਨ ਨਕੋਦਰ ਅਸੀਂ ਮੁੰਡੇ ਇਕੱਠੇ ਹੀ, ਸਾਡੀ ਕਾਲਜ ਦੀ ਟੀਮ ਤਕੜੀ ਸੀ, ਅਤੇ ਉਦੋਂ ਦੇਵੀ ਦਿਆਲ ਹੁਣਾਂ ਦਾ ਮੇਨ ਗਰੁੱਪ ਹੁੰਦਾ ਸੀਗਾ ਲੁਧਿਆਣੇ ਦਾ।
ਠੀਕ ਹੈ।
ਉਹ ਪੰਜਾਬ 'ਚ ਪਹਿਲਾਂ ਸਾਨੂੰ ਚਾਂਸ ਹੀ ਨਹੀਂ ਦਿੰਦਾ ਸੀਗਾ, ਫਿਰ ਸਾਡੇ ਉਹਨਾਂ ਨਾਲ ਮੁਕਾਬਲੇ ਹੋਏ, ਅਸੀਂ ਉਹਨਾਂ ਨੂੰ ਜਿੱਤਣ ਲੱਗ ਪਏ। ਉਹ ਘੁੱਗੇ ਦੇ ਸਿਰ 'ਤੇ ਸਾਡੇ ਨਾਲ ਸਾਡੇ ਸਾਥੀ ਹੁੰਦੇ ਸੀਗੇ, ਇੱਕ ਰਾਜ ਸੀਗਾ, ਇੱਕ ਬੰਸਾ ਸੀਗਾ ਲੋਹੀਆਂ ਦਾ, ਬਾਕੀ ਕਾਲਜ ਦੀ ਸਾਡੀ ਟੀਮ ਸੀਗੀ। ਅਸੀਂ ਸਾਰੇ ਤਕਰੀਬਨ ਉਹਨਾਂ ਨੂੰ, ਅਸੀਂ 2 ਪੰਜਾਬ ਟੂਰਨਾਮੈਂਟ ਜਿੱਤੇ, ਇੱਕ ਨੂਰਪੁਰ ਬੇਦੀ, ਇੱਕ ਪੰਜ ਗਰਾਈਂ, ਅਤੇ ਚੈਂਪੀਅਨਸ਼ਿਪ ਸੰਗਰੂਰ ਅਸੀਂ ਜਿੱਤੀ।
ਤੇ ਜਿਹੜੇ ਕਬੱਡੀ ਦੇ ਵਿੱਚ ਜਿੱਦਾਂ ਹਰ ਟੀਮ ਦੇ ਵਿੱਚ ਚਾਹੇ ਕੋਈ ਵੀ ਗੇਮ, ਉਹਦੇ ਵਿੱਚ ਇੱਕ ਜੋੜੀਆਂ ਮਸ਼ਹੂਰ ਹੁੰਦੀਆਂ ਹਮੇਸ਼ਾ, ਤੇ ਤੁਹਾਡਾ ਵੀ ਇੱਦਾਂ ਸੀਗਾ ਕਿ ਕੋਈ ਤੁਹਾਡੀ ਟੀਮ ਦੀ ਵੀ ਆਹ ਜੋੜੀ ਆ ਗਈ ਵੀ ਅੱਜ ਨਹੀਂ ਛੱਡਦੀ ਮੈਚ?
ਉਹ ਇਸ ਤਰ੍ਹਾਂ ਸੀਗੀ, ਉਦੋਂ ਤਕਰੀਬਨ ਰੇਡਰ 'ਚੋਂ ਮੈਂ ਜਲੰਧਰ 'ਚੋਂ ਤਕੜਾ ਸੀ ਸਭ ਤੋਂ, ਅਤੇ ਘੁੱਗਾ ਤਾਂ ਤਕਰੀਬਨ ਮੁੰਡਾ ਪੰਜਾਬ 'ਚੋਂ ਤਕੜਾ ਹੋਇਆ। ਉਦੋਂ ਪੰਜਾਬ 'ਚ ਵੀ ਉਹਦਾ ਕੋਈ ਮੇਲ ਨਹੀਂ ਸੀ ਉਹਦਾ। ਫਿਰ ਜਾਫੀ ਦੇ ਸਿਰ 'ਤੇ, ਰੇਡ ਦੇ ਸਿਰ 'ਤੇ ਅਸੀਂ ਕਿਸੇ ਨਾਲ ਵੀ ਮੈਚ ਹੋਵੇ, ਅਸੀਂ ਕਦੇ ਮੈਚ ਹਾਰੇ ਨਹੀਂ ਸੀ ਪੰਜਾਬ 'ਚ। ਅਤੇ ਫਿਰ ਜਦੋਂ 1974 'ਚ ਈਵਨ ਜਦੋਂ ਇੰਗਲੈਂਡ ਦੀ ਟੀਮ ਵੀ ਆਈ ਆ, ਫਗਵਾੜੇ ਸਾਡਾ ਮੈਚ ਹੋਇਆ, ਉਦੋਂ ਜਿਹੜੀ ਦੇਵੀ ਪੰਜਾਬ ਦੀ ਟੀਮ ਖਿਲਾਉਂਦਾ ਸੀਗਾ, ਉਹ ਉਦੋਂ ਖੇਡੀ ਨਹੀਂ, ਕਿਉਂਕਿ ਦੋ ਗਰੁੱਪ ਹੁੰਦੇ ਸੀਗੇ, ਇੱਕ ਸਰਦਾਰ ਮੁਖਤਿਆਰ ਸਿੰਘ ਦਾ ਹੁੰਦਾ ਸੀਗਾ, ਦੂਸਰੇ ਬੰਨੇ ਭੁੱਲਰ ਸਾਹਿਬ ਹਰਮਿੰਦਰ ਸਿੰਘ ਹੁੰਦੇ ਸੀਗੇ। ਅਤੇ ਸਾਨੂੰ ਉਹ ਨਾ ਖਿਲਾਉਣ ਕਰਕੇ ਫਿਰ ਸਾਨੂੰ ਇਸ ਗਰੁੱਪ ਨੇ ਫਗਵਾੜੇ ਸਾਨੂੰ ਖਿਲਾਇਆ। ਅਸੀਂ ਉਦੋਂ ਇੰਗਲੈਂਡ ਦੀ ਟੀਮ ਨੂੰ ਵੀ ਜਿੱਤ ਗਏ। ਫਿਰ ਅਸੀਂ ਉਹ ਜਿੱਤਣ ਕਰਕੇ, ਕਿਉਂਕਿ ਜਦੋਂ ਪੁਰਾਣੇ ਬੰਦੇ ਆ ਉਹ ਤੁਹਾਨੂੰ ਚਾਂਸ ਨਹੀਂ ਦਿੰਦੇ, ਜਦੋਂ ਤੁਸੀਂ ਜਿੱਤਦੇ ਆ ਫਿਰ ਚਾਂਸ ਮਿਲਦਾ। ਫਿਰ ਜਦੋਂ ਇੰਡੀਆ ਦੀ ਟੀਮ ਗਈ, ਅਸੀਂ ਉਹਦੇ ਵਿੱਚ ਸਿਲੈਕਟ ਹੋ ਗਏ।
ਤੇ ਚਲੋ ਪਹਿਲਾਂ ਆਪਾਂ ਪੰਜਾਬ ਲੈਵਲ ਦੀ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਕਿਸੇ ਖੇਡ ਮੇਲੇ ਦੇ ਵਿੱਚ, ਮੰਨ ਲਓ ਕਿਸੇ ਵੱਡੇ ਕੱਪ ਵਿੱਚ ਜਾਂ ਜਾਂਦੇ ਸੀ, ਕਦੇ ਇੱਦਾਂ ਵੀ ਲੱਗਾ ਕਿ ਕਿਹੜੇ ਪਲੇਅਰ ਸੀ ਮੂਹਰੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਮੂਹਰਲੀ ਟੀਮ ਦੇ ਲੈ ਵੀ ਫਲਾਨੇ ਪਲੇਅਰ ਆ, ਹੁਣ ਪੂਰਾ ਪੰਗਾ ਪਊਗਾ ਅੱਜ ਤਾਂ, ਐਨ ਮੈਚ ਜਿਹੜਾ ਫਸਵਾਂ ਆਊਗਾ ਵੀ ਮੂਹਰੇ ਵੀ ਤਕੜੀ ਟੀਮ ਆ?
ਸਾਨੂੰ ਉਦੋਂ ਨਹੀਂ ਸੀ ਡਰ ਲੱਗਦਾ, ਕਿਉਂਕਿ ਉਦੋਂ ਡਰ ਨਹੀਂ ਸਾਨੂੰ, ਉਹ ਅਗਲਿਆਂ ਨੂੰ ਡਰ ਲੱਗਦਾ ਸੀ ਸਾਡੇ ਕੋਲ, ਕਿਉਂਕਿ ਜਿਵੇਂ ਘੁੱਗਾ ਸੀਗਾ, ਉਹਨਾਂ ਨੂੰ ਪਤਾ, ਸਾਨੂੰ ਪਤਾ ਸੀ ਘੁੱਗੇ ਨੇ 8-10 ਜੱਫੇ ਲਾ ਦੇਣੇ ਆ, ਅਤੇ ਸਾਨੂੰ ਇਹ ਪਤਾ ਸੀ ਅਸੀਂ 10 ਜੱਫੇ ਖਾਣੇ ਨਹੀਂ ਕਿਸੇ ਕੋਲ। ਸਾਨੂੰ ਪਤਾ ਸੀ ਸਾਡੀ ਜਿੱਤ ਯਕੀਨੀ ਹੁੰਦੀ ਸੀ ਜਿੱਥੇ ਵੀ ਜਿੱਤਦੇ।
ਯਾਨੀ ਕਿ ਘੁੱਗਾ ਤੇ ਬੰਸਾ ਪੰਜਾਬ ਦੇ ਵਿੱਚ ਇੱਕ ਪੂਰੇ ਛਾਏ ਪਏ ਸੀ ਐਨ ਪੂਰੀ ਤਰ੍ਹਾਂ।
ਹਾਂ, ਉਦੋਂ ਉਹ 2-3 ਸਾਲ ਸਾਡੇ ਜਿਹੜੀ ਜੋੜੀ ਨੇ ਪੰਜਾਬ ਵਿੱਚ ਲੋਕਾਂ ਨੇ ਬੜਾ ਸਾਨੂੰ ਮਾਣ ਦਿੱਤਾ। ਪਰਮਾਤਮਾ ਵੱਲੋਂ ਨਵੀਂ ਉਮਰ ਸੀਗੀ, ਨਾਂ ਨਹੀਂ ਸੀਗਾ। ਫਿਰ ਕਈ ਖਿਡਾਰੀ ਇੱਦਾਂ ਵੀ ਕਈ ਜਵਾਬ ਦੇਣ ਲੱਗ ਪਿਆ ਵੀ ਜਦੋਂ ਕਿਸੇ ਨੇ ਸ਼ੋਅ ਮੈਚ ਕਰਾਉਣ ਜਾਣਾ, ਨਹੀਂ ਉੱਥੇ ਉਹ ਘੁੱਗਾ ਹੋਣਾ ਯਾਰ, ਅਸੀਂ ਨਹੀਂ ਜਾਣਾ। ਅਤੇ ਇਹਨਾਂ ਉਦੋਂ ਜਿੱਤਣ ਕਰਕੇ ਇੰਨੀ ਰਹੀ ਥੋੜ੍ਹਾ ਚਿਰ, ਕਿਉਂਕਿ ਅਸੀਂ 74 ਵਿੱਚ ਫਿਰ ਇੰਗਲੈਂਡ ਚਲੇ ਗਏ।
ਇੰਨਾ ਡਰ ਸੀ ਨਾ। ਠੀਕ ਹੈ।
ਇੰਗਲੈਂਡ 'ਚ ਜਾਣ ਨਾਲ ਫਿਰ ਅਸੀਂ ਉੱਥੇ ਰਹਿ ਗਏ, ਉੱਥੇ ਰਹਿਣਾ ਫਿਰ ਪੰਜਾਬ 'ਚ ਅਸੀਂ ਫਿਰ 2-3 ਸਾਲ ਰਿਹਾ ਸਾਡਾ। ਉਹ ਤੋਂ ਬਾਅਦ
ਕੋਈ ਯਾਦਗਾਰੀ ਪਲ ਜਿੱਦਾਂ ਵੀ ਕਿਸੇ ਮੈਚ ਦੇ ਉਸ ਟਾਈਮ ਦੇ ਕੋਈ ਜਿਹੜੇ ਤੁਹਾਨੂੰ ਲੱਗਦਾ ਹੋਵੇ ਕਿ ਉਹ ਜਿਹੜੇ ਮੈਚ ਸੀਗਾ ਵੀ ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਵਧੀਆ ਮੈਚ ਸੀਗਾ, ਕੋਈ ਇੱਦਾਂ ਦਾ?
ਮੈਚ ਜਿੱਥੋਂ ਸ਼ੁਰੂ ਹੋਈ ਆ, ਮੇਰਾ ਖਿਆਲ ਉਹ ਵਧੀਆ ਮੈਨੂੰ ਮੈਚ ਲੱਗਾ, ਕਿਉਂਕਿ ਗੁਰੂ ਨਾਨਕ ਯੂਨੀਵਰਸਿਟੀ ਵਿੱਚ ਖਾਲਸਾ ਕਾਲਜ ਜਲੰਧਰ ਜਿਹੜਾ ਸੀ ਲਾਇਲਪੁਰ, ਉਹ ਤਕਰੀਬਨ ਕਬੱਡੀ ਦੇ ਸਾਰੇ ਪੰਜਾਬ ਦੇ ਸਟਾਰ ਇਕੱਠੇ ਕਰਦਾ ਸੀ। ਉਦੋਂ ਅਸੀਂ ਕਿਸੇ ਗਿਣਤੀ 'ਚ ਨਹੀਂ ਹੁੰਦੇ ਸੀ। ਜੋ ਪਹਿਲੇ ਸਾਲ ਖੇਡਣ ਗਏ ਆ, ਅਤੇ ਜਦੋਂ ਖਾਲਸਾ ਕਾਲਜ ਵਾਲੇ ਤਾਂ ਸਾਨੂੰ ਮਖੌਲ ਕਰਦੇ ਸੀਗੇ ਵੀ ਇਹ ਤੁਸੀਂ ਕਿੱਥੋਂ ਇਕੱਠੇ ਹੋ ਕੇ ਆ ਗਏ, ਨਕੋਦਰ ਕਿਹੜਾ ਕਾਲਜ ਆ, ਨਕੋਦਰ ਨੂੰ ਕਿਹੜਾ ਕੋਈ ਜਾਣਦਾ। ਅਤੇ ਘੁੱਗਾ ਮੈਨੂੰ ਕਹਿਣ ਲੱਗਾ, ਸਵਾ ਸ਼ੰਕਰ ਦੇ 2-3 ਪਲੇਅਰ ਉਹਦੇ 'ਚ ਖੇਡਦੇ ਸੀਗੇ, ਉਹਦੇ ਵਿੱਚ ਪਾਲਾ ਧਿਆਨੇ ਦਾ ਮੁੰਡਾ ਵੀ ਉੱਥੇ ਸੀਗਾ, ਅਤੇ ਚੰਗੇ ਚੰਗੇ ਬਹੁਤ ਟੋਪ ਦੇ ਮੁੰਡੇ ਸੀਗੇ, ਸੁਖਚੈਨ ਹੁਣੀ, ਘੁੱਗਾ, ਇੱਕ ਘੁੱਗਾ ਹੁੰਦਾ ਸੀ ਚੱਕਾਂ ਦਾ ਹੁੰਦਾ ਸੀਗਾ, ਇੱਕ ਕੁਲਦੀਪ ਸ਼ਿੰਦੇ ਦੀ ਬੜੀ ਜੋੜੀ ਮਸ਼ਹੂਰ ਹੋਈ ਆ, ਉਹ ਕੁਲਦੀਪ ਮੇਨ ਸਟੋਪਰ ਸੀਗਾ।
ਅੱਛਾ। ਅੱਛਾ।
ਉਹਨਾਂ ਦੇ ਸਟੋਪਰ ਵੀ ਇੰਨੀ ਤਕੜੀ, ਰੇਡ ਵੀ ਇੰਨੀ ਤਕੜੀ, ਜੱਗੀ ਰਸੂਲਪੁਰੀਆ ਉਹ ਵੀ ਉੱਧਰ ਹੁੰਦਾ ਸੀ।
ਅੱਛਾ।
ਪਰ ਸਾਨੂੰ ਕੋਈ ਬੰਦਾ ਨਹੀਂ ਕਹਿੰਦਾ ਸੀਗਾ, ਇੱਕ ਬੰਦਾ ਵੀ ਇਹਨਾਂ ਨਕੋਦਰ ਨੇ ਜਿੱਤ ਜਾਣਾ। ਪਰ
ਤੇ ਕਦੇ ਇਦਾਂ ਵੀ ਹੋਇਆ ਕਿ ਜਿੱਦਾਂ ਕਿਸੇ ਪਿੰਡ ਦੇ ਖੇਡ ਮੇਲੇ ਤੇ ਜਾਂ ਕਿਤੇ ਵੀ ਘੁੱਗਾ ਤੁਹਾਡੇ ਆਪੋਜੀਟ ਹੋਵੇ ਤਾਂ ਤੁਸੀਂ ਹੋਰ ਟੀਮ 'ਚ ਤਾਂ ਉਹ ਹੋਰ ਟੀਮ 'ਚ, ਇਦਾਂ ਵੀ ਖੇਡੇ ਕਦੇ?
ਨਹੀਂ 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 ਨਹੀਂ, ਉਹ ਬੜਾ ਪਿਆਰਾ ਮੁੰਡਾ, ਬੜਾ ਉਹਨੇ ਮੇਰੀ ਇੱਜ਼ਤ ਮਾਨ।
ਯਾਨੀ ਕਿ ਇੱਕ ਦੂਜੇ ਦੇ ਵੱਖਰੀ ਟੀਮ 'ਚ ਵੀ ਖੇਡੇ।
ਨਹੀਂ, ਅਸੀਂ ਇਕੱਠੇ ਰਹਿੰਦੇ ਸੀ ਉਹ, ਪਰ ਇਕੱਠੇ ਕਿਉਂ, ਉਦੋਂ ਕੋਈ ਲਾਲਚ ਨਹੀਂ ਹੁੰਦਾ ਸੀਗਾ, ਉਦੋਂ ਭਾਈਚਾਰਾ ਹੁੰਦਾ ਸੀ।
ਨਹੀਂ, ਜਿੱਦਾਂ ਘੁੱਗਾ ਤਾਂ ਘੁੱਗਾ ਸ਼ੰਕਰ ਦੀ ਟੀਮ 'ਚ ਵੀ ਕਹਿੰਦੇ ਖੇਡਦਾ ਰਿਹਾ, ਤਾਂ ਤੁਸੀਂ ਵੀ ਢੰਡੋਵਾਲ ਦੀ ਟੀਮ 'ਚ ਖੇਡੇ ਕਦੇ ਕਿ ਨਹੀਂ, ਪਿੰਡ ਦੀ ਟੀਮ ਵੱਲੋਂ ਵੀ?
ਅਸਲ ਵੈਸੇ ਤੁਹਾਨੂੰ ਮੈਂ ਦੱਸਾਂ, ਮੈਂ ਤੇ ਘੁੱਗਾ ਪਿੰਡਾਂ ਦੀਆਂ ਟੀਮਾਂ 'ਚ ਹੀ ਖੇਡੇ ਨਹੀਂ।
ਓਕੇ।
ਘੁੱਗਾ ਵੀ ਸ਼ੰਕਰ 'ਚ ਬਹੁਤ ਘੱਟ ਖੇਡਿਆ।
ਠੀਕ ਹੈ।
ਅਸੀਂ ਜਦੋਂ ਖੇਡਦੇ ਸੀ, ਅਸੀਂ ਇਕੱਠੇ ਹੀ ਖੇਡਦੇ ਸੀ, ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਕਦੇ ਖੇਡੇ।
ਯਾਨੀ ਕਿ ਦੋਨੇ ਚੈਂਪੀਅਨ ਪਲੇਅਰ ਹੀ ਸੀਗੇ ਦੋਨੇ ਹੈਂ।
ਦੋਵੇਂ ਦੋਵੇਂ ਅਸੀਂ ਨਹੀਂ।
ਤੇ ਤੁਹਾਨੂੰ ਨਹੀਂ ਲੱਗਾ ਕਿ ਜਿੱਦਾਂ ਇਸ ਚੀਜ਼ ਦੇ ਨਾਲ ਤੁਹਾਨੂੰ ਪਿੰਡ ਦੇ ਵਿੱਚ ਥੋੜਾ ਟਾਈਮ ਘੱਟ ਹੋਇਆ, ਕਿਉਂਕਿ ਨਵੀਂ ਪਨੀਰੀ ਨੂੰ ਨਾਲੋਂ ਨਾਲ ਕਹਿੰਦੇ ਹੁੰਦੇ ਕਿ ਨਹੀਂ, ਜਿੱਦਾਂ ਵੀ ਨਵੇਂ ਨਵੇਂ ਪਲੇਅਰ ਨਾਲੋਂ ਨਾਲ ਹੀ ਤਿਆਰ ਕਰਨੇ, ਤੇ ਇੱਦਾਂ ਲੱਗਾ ਨਹੀਂ ਕਿ?
ਨਹੀਂ, ਪਿੰਡ ਦੀ ਟੀਮ ਮੈਂ ਖੇਡਦਾ ਰਿਹਾ ਉਦੋਂ, ਅੱਛਾ ਸੀਗਾ, ਸਾਨੂੰ ਟ੍ਰੇਨ ਕਰਾਉਂਦਾ ਸੀ। ਤਿੰਨੇ ਭਰਾ ਵੀ ਖੇਡਦੇ ਸੀਗੇ ਪਿੰਡ ਦੀ ਟੀਮ 'ਚ, ਦਿਆਲਾ ਸੀਗਾ। ਪਿੰਡ ਦੇ ਉੱਦਾਂ ਥੋੜ੍ਹੇ ਮੈਚ ਖੇਡੇ। ਕਈ ਵਾਰੀ ਫਿਰ ਪਿੰਡਾਂ ਦੇ ਮੈਚਾਂ 'ਤੇ ਇੱਦਾਂ ਹੁੰਦੀ ਸੀ ਕਿ ਬਈ ਉਹ ਓਪਨ ਦੇ ਮੈਚ ਹੀ ਮੈਂ ਜ਼ਿਆਦਾ ਖੇਡਿਆ।
ਦੂਜਾ ਇਹ ਆ ਕਿ ਜਿੱਦਾਂ ਹੁਣ ਮੰਨ ਲਓ ਕਬੱਡੀ ਜਿਹੜੀ ਤੁਹਾਡੇ ਪੁਰਾਣੀ ਕਬੱਡੀ, ਤੁਸੀਂ ਕਿਹੜਾ ਸੰਨ ਦੱਸਿਆ ਕਦੋਂ ਖੇਡਣੀ ਸ਼ੁਰੂ ਕੀਤੀ ਸੀ?
ਤਕਰੀਬਨ 1972 ਤੋਂ ਲੈ ਕੇ 74 ਤਾਈਂ, 72, 73, 74, 3 ਕੁ ਸਾਲ ਮੈਂ ਵਧੀਆ ਖੇਡਿਆ ਚੰਗੇ ਤਰ੍ਹਾਂ।
ਚਲੋ ਹਾਂ, ਤੇ ਜਿਹੜਾ ਮੰਨ ਲਓ ਗੱਲ ਕਰਦੇ ਹੁਣ ਜਿੱਦਾਂ ਜਿਹੜੇ ਉਸ ਟਾਈਮ ਦੇ ਤੁਸੀਂ ਪਲੇਅਰਾਂ ਦੇ ਨਾਂ ਲਏ, ਤੁਹਾਡੇ ਦੋਸਤ ਵੀ ਸੀਗੇ ਉਹ ਤੇ ਤੁਹਾਡੇ ਨਾਲ ਖੇਡਦੇ ਵੀ ਸੀਗੇ, ਉਹ ਹੁਣ ਵੀ ਕਦੇ ਹੋਇਆ ਮੇਲ ਉਹਨਾਂ ਦੇ ਨਾਲ? ਕਿਉਂਕਿ ਕਈ ਪਲੇਅਰ ਜਿਹੜੇ ਆ ਉਹ ਬਾਹਰ ਹੀ ਆ।
ਹਾਂਜੀ, ਉਹ ਜਿਹੜੇ ਉੱਥੋਂ ਦੇ ਪੱਕੇ ਸੀਗੇ, ਅਸੀਂ ਵੀ ਉੱਥੇ ਰਹਿੰਦੇ ਹਾਂ, ਉੱਥੇ ਮਿਲਦੇ ਰਹਿੰਦੇ ਹਾਂ ਸਾਰੇ।
ਠੀਕ ਹੈ।
ਚੰਗਾ ਸਾਡਾ ਪਿਆਰ ਆ ਸਾਰਿਆਂ ਨਾਲ, ਭਾਵੇਂ ਉਹ ਸਾਡੇ ਅਗੇਂਸਟ ਖੇਡਦੇ ਸੀ, ਭਾਵੇਂ ਨਾਲ ਖੇਡਦੇ ਸੀਗੇ।
ਠੀਕ ਹੈ।
ਸਾਡਾ ਸਾਰਿਆਂ ਨਾਲ ਬਹੁਤ, ਕਿਉਂਕਿ ਉਦੋਂ ਕੋਈ ਪੈਸੇ ਦੀ ਵੰਡ ਵੰਡਾਈ ਦਾ ਤਾਂ ਰੌਲਾ ਨਹੀਂ ਹੁੰਦਾ ਸੀਗਾ, ਅਤੇ ਰੌਲਾ ਤਾਂ ਇੱਥੇ ਪੈਂਦਾ।
ਹੂੰ। ਤੇ ਘੁੱਗੇ ਨਾਲ ਵੀ ਕਦੇ ਦੁਬਾਰਾ ਮੁਲਾਕਾਤ ਹੋਈ?
ਘੁੱਗੇ ਨਾਲ ਜੀ ਹੁਣ ਤਾਂ ਅਸੀਂ ਵਰਤਦੇ ਹਾਂ। ਅਸੀਂ ਕੈਨੇਡਾ ਜਾਂਦੇ ਹਾਂ, ਉੱਥੇ ਉਹਦੇ ਕੋਲ ਰਹਿੰਦੇ ਹਾਂ, ਉਹ ਇੱਥੇ ਆਉਂਦਾ, ਸਾਡੇ ਕੋਲ ਰਹਿੰਦਾ। ਸਾਡਾ ਹੁਣ ਵੀ ਜਿੰਨਾ 1972 'ਚ ਪਿਆਰ ਸੀਗਾ, ਸਾਡਾ ਅੱਜ ਦੇ ਦਿਨ ਵੀ ਉਹਨਾਂ ਉਨਾ ਪਿਆਰ ਹੈ।
ਤੇ ਕਿਉਂਕਿ ਨਵੀਂ ਪੀੜ੍ਹੀ ਲਈ ਇਹ ਬੜਾ ਜ਼ਰੂਰੀ ਆ ਕਿ ਕਿਉਂਕਿ ਜਿਹੜੀ ਸਿਹਤ ਆ ਉਹ ਸਿਹਤ ਖੁਰਾਕ ਦੇ ਨਾਲ ਆ। ਜਦੋਂ ਨਾਲੇ ਤੁਸੀਂ ਮਿਹਨਤ ਕਰਦੇ ਆ ਤਾਂ ਉਦੋਂ ਬਾਅਦ ਖੁਰਾਕ ਸਿਹਤ ਲਈ ਬੜੀ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਗੱਲ ਕਰਦੇ ਆ ਆਪਾਂ ਖੁਰਾਕਾਂ ਦੀ ਵੀ, ਕਿਉਂਕਿ ਆਪਾਂ ਖਬਰਾਂ ਵੀ ਸੁਣਦੇ ਹਾਂ ਬਹੁਤ ਸਾਰੀਆਂ ਇੱਦਾਂ ਦੀਆਂ ਖਬਰਾਂ ਆ ਰਹੀਆਂ ਕਿ ਜਿਹੜੀਆਂ ਹਾਨੀਕਾਰਕ ਸਿਹਤ ਲਈ ਇੱਦਾਂ ਦੀਆਂ ਚੀਜ਼ਾਂ ਵੀ ਵਰਤੀਆਂ ਜਾਂਦੀਆਂ ਸਿਹਤ ਬਣਾਉਣ ਵਾਸਤੇ। ਉਸ ਕਿਉਂਕਿ ਨਵੀਂ ਪੀੜ੍ਹੀ ਨੂੰ ਪਤਾ ਲੱਗਿਆ ਕਿ ਜਿਹੜੀ ਉਹ ਕਬੱਡੀ, ਤੁਸੀਂ ਵੀ ਕਬੱਡੀ ਖੇਡੀ ਜਿਹਦੀ ਜਾਨ ਵਾਲੀ, ਉਹ ਕਿਹੋ ਜਿਹੀਆਂ ਖੁਰਾਕਾਂ ਸੀ ਉਸ ਟਾਈਮ, ਤਾਂ ਹੁਣ ਦੀਆਂ ਖੁਰਾਕਾਂ 'ਚ ਕੀ ਫਰਕ ਲੱਗਦਾ ਤੁਹਾਨੂੰ? ਕਿਉਂਕਿ ਨਵੀਂ ਪੀੜ੍ਹੀ ਲਈ ਜ਼ਰੂਰੀ ਹੈ ਇਹ ਗੱਲ।
ਖੁਰਾਕਾਂ ਦਾ, ਹਾਂਜੀ, ਖੁਰਾਕਾਂ ਤਾਂ ਬਿਲਕੁਲ ਬਦਲ ਗਈਆਂ। ਉਦੋਂ ਮੇਨ ਖੁਰਾਕ ਇੰਡੀਆ ਵਿੱਚ ਦੁੱਧ, ਘੇ, ਦਹੀਂ, ਸਾਗ ਸਬਜ਼ੀਆਂ ਇਹ ਸੀ, ਅਤੇ ਮੀਟ ਕਦੇ ਕਦੇ ਜਾਂ ਬਦਾਮ ਮਿਲਣੇ ਮਿਲਣੇ। ਹੁਣ ਉਹ ਖੁਰਾਕਾਂ ਨਹੀਂ ਰਹੀਆਂ। ਅਤੇ ਹੁਣ ਮੁੰਡਿਆਂ ਦੇ ਤਕਰੀਬਨ ਤੁਸੀਂ ਵੇਖ ਲਓ, ਜਦੋਂ ਸਾਡੀ ਇੰਡੀਆ ਟੀਮ ਦਾ ਤੁਸੀਂ ਕਿਤੇ ਫੋਟੋ ਵੀ ਵੇਖੋਗੇ, ਉਦੋਂ ਕਿਸੇ 'ਤੇ ਨਾ ਪੱਟੀ ਆ, ਨਾ ਕਿਸੇ ਦੇ ਗੋਡੇ 'ਤੇ ਆ, ਨਾ ਕਿਸੇ ਦੇ ਮੋਢੇ 'ਤੇ ਆ, ਕੋਈ ਨਹੀਂ ਗੀ। ਹੁਣ ਦੇ ਪਲੇਅਰਾਂ ਦੇ ਜਿਹੜੀ ਹੈਗੀ ਆ, ਇਹ ਮਾਈਨਸ ਪੁਆਇੰਟ ਆ ਔਰ ਬਹੁਤ ਮਾੜੀ ਗੱਲ ਆ ਜਿਹੜੀ ਆ ਇਹਨਾਂ ਬੱਚਿਆਂ ਨੇ ਖੁਰਾਕ ਬਦਲ ਲਈ ਜਾਂ ਇਹਨਾਂ ਦੀ ਬਦਲਵਾ ਦਿੱਤੀ ਗਈ। ਉਹਦੇ ਵਿੱਚ ਕੁਛ ਹੋ ਸਕਦਾ ਇਹਨਾਂ ਦੀ ਅਨਪੜ੍ਹਤਾ ਹੋਵੇ, ਕਿਉਂਕਿ ਆਪਦੀ ਜ਼ਿੰਦਗੀ ਵੱਲ ਨਹੀਂ ਵੇਖਦੇ, ਕਿਉਂਕਿ ਪੈਸਾ ਤਾਂ ਰੱਬ ਨੇ ਜਿੰਨਾ ਦੇਣਾ ਓਨਾ ਦੇ ਹੀ ਦੇਣਾ, ਜੇ ਸੈੱਟ ਕਰ ਦੇਣਾ। ਜਿਹੜੇ ਬੰਦਿਆਂ ਨੇ ਉਦੋਂ ਨਹੀਂ ਪੈਸੇ ਲਾਏ, ਉਹ ਵੀ ਬੜੇ ਸੋਹਣੇ ਸਾਰੇ ਸੈੱਟ ਆ ਲੋਕ, ਸਾਰੇ ਜਿੰਨੇ ਸਾਡੇ ਨਾਲ ਮੁੰਡੇ ਖੇਡਦੇ ਸੀਗੇ ਸਾਰੇ ਸੈੱਟ ਆ, ਕੋਈ ਉਹਨਾਂ ਨੂੰ ਕਿਸੇ ਗੱਲ ਦੀ ਕਮੀ ਨਹੀਂ। ਜੇ ਇਹ ਵੀ ਥੋੜ੍ਹਾ ਜਿਹਾ ਆਪਣਾ ਆਪ ਇਸ ਗੱਲ ਤੋਂ ਆਪਣੀ ਜ਼ਿੰਦਗੀ ਬਚਾ ਲੈਣ ਤਾਂ ਚੰਗੀ ਗੱਲ ਆ। ਦੂਸਰੀ ਗੱਲ ਜਿਹੜੀ ਟੂਰਨਾਮੈਂਟਾਂ 'ਚ ਹੁੰਦੀ ਆ, ਜਿਹੜਾ ਹੈਗਾ ਵਾ ਜਿਹੜੇ ਬੋਲਣ ਵਾਲੇ ਆ, ਇਹ ਬੜੀ ਕੌਂਸਟਰੇਸ਼ਨ ਖਰਾਬ ਕਰਦੇ ਪਲੇਅਰ ਦੀ, ਜਿਹੜੇ ਬੁਲਾਰੇ ਆ, ਕਿਉਂਕਿ ਜਿਹੜੇ ਪਲੇਅਰ ਨੂੰ ਜ਼ਰੂਰੀ ਜ਼ਰੂਰੀ ਆ ਕੌਂਸਟਰੇਸ਼ਨ ਚਾਹੀਦੀ ਆ, ਜਿਹੜਾ ਦਿਮਾਗ ਉਸ 'ਤੇ ਸੈੱਟ ਚਾਹੀਦਾ।
ਜਿਹੜੇ ਬੁਲਾਰੇ ਜਿਹੜੇ
ਜਦੋਂ ਇਹ ਬੋਲਦੇ ਆ, ਜੇ ਬਾਹਰਲੀਆਂ ਖੇਡਾਂ ਵੀ ਹੁੰਦੀਆਂ, ਇਹਦੀ ਕਮੈਂਟਰੀ ਇੱਦਾਂ ਵਰਲਡ ਕੱਪਾਂ 'ਚ ਦੂਇਆਂ 'ਚ ਇੱਦਾਂ ਓਪਨਲੀ ਲੋਕਾਂ ਮੂਹਰੇ ਨਹੀਂ ਹੁੰਦੀ, ਕਿਉਂਕਿ ਉਹ ਜੇ ਇਹਨਾਂ ਪਹਿਲਾਂ ਤਾਂ ਸਿਰਫ ਨਾਂ ਬੋਲ ਕੇ ਕਬੱਡੀ ਦਾ ਚੁੱਪ ਕਰ ਜਾਂਦੇ ਸੀ, ਹੁਣ ਤਾਂ ਇਹਨਾਂ ਨੇ ਇੱਦਾਂ ਰੌਲਾ ਪਾਇਆ ਹੋਇਆ ਜਿਹਦਾ ਇਹ ਮੇਰੇ ਖਿਆਲ ਨਾਲ ਜਿਹੜੀ ਬੱਚਿਆਂ ਦੀ ਕੌਂਸਟਰੇਸ਼ਨ ਖਰਾਬ ਕਰ ਰਿਹਾ।
kabaddi player ਦੀ, ਜਿਹੜੀ ਖੇਡਦੇ ਪਲੇਅਰ 'ਤੇ ਉਹ ਫਰਕ ਪੈਂਦਾ ਉਹ 'ਤੇ ਨਾ ਤੁਹਾਡੇ
ਹਾਂ, ਉਹ 'ਤੇ ਵੀ ਫਰਕ ਪੈਂਦਾ, ਪਰ ਜੇ ਉਸ ਦੇ ਨਾਲ ਜਿਹੜੇ ਦਰਸ਼ਕ ਕਬੱਡੀ ਨੂੰ ਜਾਣਦੇ ਆ ਉਹ 'ਤੇ ਵੀ ਫਰਕ ਪੈਂਦਾ, ਕਿਉਂਕਿ ਉਹ ਬੰਦੇ ਕਬੱਡੀ ਨੂੰ ਚੰਗੀ ਤਰ੍ਹਾਂ ਜੋ ਕਰਦੇ ਆ, ਇਹ ਅਟੈਂਸ਼ਨ ਡਿਵਰਟ ਕਰਦੇ ਆ, ਉਹਨਾਂ ਦੀ ਕੌਂਸਟਰੇਸ਼ਨ ਵੀ ਖਰਾਬ ਹੁੰਦੀ ਆ। ਜਿਹੜਾ ਇਹ ਠੀਕ ਆ, ਇੱਥੇ ਰੁਜ਼ਗਾਰ ਬਣਿਆ ਹੋਇਆ ਵਾ, ਪਰ ਮੇਰੇ ਜਿੱਦਾਂ ਮੈਂ ਸੋਚਦਾ, ਇੱਕ ਨੰਬਰ ਇੱਕ ਜਿਹੜੀ ਖੁਰਾਕ ਬਦਲੀ ਆ, ਇਹਨੇ ਉਹਨਾਂ ਦਾ ਨੁਕਸਾਨ ਕੀਤਾ ਮੁੰਡਿਆਂ ਦਾ ਬਹੁਤ, ਬੱਚਿਆਂ ਦਾ। ਕਿੰਨੇ ਮੁੰਡੇ ਮਰ ਗਏ, ਕਿੰਨੇ ਹੈਗੇ ਆ। ਹੁਣ ਘੱਟੋ ਘੱਟ ਸਾਰੀਆਂ ਫੈਡਰੇਸ਼ਨਾਂ ਨੇ ਐਕਸੈਪਟ ਕਰ ਲਿਆ। ਅੱਗੇ ਤਾਂ ਗਲ ਪੈ ਜਾਂਦੇ ਸੀ ਜਿਹੜਾ ਬੰਦਾ ਕਹੇ ਡਰੱਗ ਨੂੰ, ਹੁਣ ਸਾਰਿਆਂ ਨੇ ਐਕਸੈਪਟ ਕਰ ਲਿਆ ਇਹ 'ਚ ਹੈਗੀ ਆ।
ਹੈਗੀ ਹੈ।
ਜੇ ਬਿਮਾਰੀ ਦਾ ਪਤਾ ਲੱਗ ਜਾਵੇ ਨਾ, ਤੇ ਉਧਰ ਨੂੰ ਪ੍ਰਵਾਨ ਕਰ ਲਈਏ ਵੀ ਸਾਨੂੰ ਹੈਗੀ ਆ, ਹੋ ਸਕਦਾ ਉਹਦਾ ਥੋੜ੍ਹਾ ਬਹੁਤਾ ਇਲਾਜ ਹੋ ਜਾਵੇ।
ਬਿਲਕੁਲ।
ਤੇ
ਤੇ ਕੀ ਕਹਿਣਾ ਚਾਹੁੰਦੇ ਕਿ ਮੰਨ ਲਓ ਇੱਕ ਕੋਈ ਵੀ ਪਿੰਡ ਦਾ ਮੁੰਡਾ ਜਾਂ ਕਿਸੇ ਕਾਲਜ ਦਾ ਮੁੰਡਾ, ਉਹ ਅੱਜ ਕਬੱਡੀ ਮੰਨ ਲਓ ਸੋਚਦਾ ਕਿ ਮੈਂ ਕਬੱਡੀ ਖੇਡਣੀ ਹੈ ਜਾਂ ਕਬੱਡੀ ਦੀ ਉਹਨੇ ਸ਼ੁਰੂਆਤ ਕੀਤੀ ਹੈ, ਤਾਂ ਉਹਨੂੰ ਆਪਣੀ ਅੱਗੇ ਵਧਣ ਲਈ ਕਿਹੜੀ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ?
ਸਭ ਤੋਂ ਪਹਿਲੀ ਤਾਂ ਗੱਲ ਆ, ਜੇ ਉਹਨਾਂ ਨੇ ਆਪਣੇ ਆਪ ਨੂੰ ਠੀਕ ਰੱਖਣਾ, ਜਿਹੜੀ ਖੁਰਾਕ ਆ ਉਹ ਚੇਂਜ ਕਰ ਲੈਣ, ਦੇਸੀ ਖਾਣੀ ਚਾਹੀਦੀ ਹੈ। ਜਿਹੜੀ ਆਪਣੇ ਦੋ ਪਿੰਡਾਂ ਵਿੱਚ ਦੇ ਮੁੰਡੇ ਖੇਡਦੇ ਆ, ਦੁੱਧ ਘੇ, ਇੱਧਰ ਨੂੰ ਕੌਂਸਟਰੇਟ ਕਰਨਾ ਚਾਹੀਦਾ। ਸਵੇਰ ਸ਼ਾਮ ਨਿਤਨੇਮ ਪਾਠ ਨੂੰ, ਨਿਤਨੇਮ ਦੇ ਨਾਲ ਸਵੇਰ ਸ਼ਾਮ ਮਿਹਨਤ ਕਰਨੀ ਚਾਹੀਦੀ ਆ, ਨੰਬਰ 2 'ਤੇ। ਨੰਬਰ 3 'ਤੇ ਜੇ ਕੋਈ ਉਹਨਾਂ ਨੂੰ ਗਲਤ ਕੰਮ ਕਰਨ ਨੂੰ ਕਹਿੰਦਾ, ਉਹ ਨਾ ਕਰਨ। ਉਹਨੂੰ ਜੇ ਹੌਲੀ ਹੌਲੀ ਤੁਸੀਂ ਚੜ੍ਹੋਗੇ, ਉਹਨੂੰ ਟਾਈਮ ਲੱਗੂਗਾ, ਪਰ ਇੱਦਾਂ ਹੈਗੀ ਆ, ਉਹਦੀ ਜਿਹੜੀ ਉਮਰ ਅਤੇ ਸਿਹਤ ਵੀ ਲੰਮੀ ਹੋ ਜੂਗੀ।
ਬਿਲਕੁਲ।
ਮੈਨੂੰ ਇਹ ਗੱਲ ਦਾ ਚੇਤਾ, ਜੇ ਸ਼ਾਇਦ ਤੁਹਾਡੇ ਕੋਲ ਟਾਈਮ ਹੈਗਾ, ਦਾਰਾ ਸਿੰਘ ਮੈਨੂੰ ਉੱਥੇ ਸਾਊਥ ਹਾਲ ਪਾਰਟੀ ਸੀ, ਇੱਕ ਮੁੰਡਾ 18 ਸਾਲ ਦਾ ਹੋਇਆ, ਅਤੇ ਉਹ ਸਾਥ ਦਾਰਾ ਸਿੰਘ ਜਿਹੜੇ ਆਹ ਫਿਲਮਾਂ ਵਾਲੇ ਆ, ਅਸੀਂ ਵੀ ਉਹਦੇ ਨਾਲ ਸੀ ਬੈਠੇ ਗਏ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦੇ, ਕਾਕਾ ਤੈਨੂੰ ਮੈਂ ਗੱਲ ਦੱਸਦਾ, ਤੇਰੇ 'ਤੇ ਹੁਣ ਜਵਾਨੀ ਦੀ ਤੂੰ ਸ਼ੁਰੂਆਤ ਕੀਤੀ ਆ, ਜੇ ਇਹਨੂੰ ਸੰਭਲ ਕੇ ਵਰਤੇਗਾ ਜਵਾਨੀ ਦੀ ਉਮਰ ਲੰਮੀ ਹੋ ਜੂਗੀ।
ਬਿਲਕੁਲ। ਆਹੋ।
ਵੀ ਉਹਨਾਂ ਦੀ ਮਤਲਬ ਬੜੀ ਕਨਕਲੂਜਨ ਵਾਲੀ ਗੱਲ ਆ ਵੀ ਜੇਕਰ ਤੁਸੀਂ ਇਹਨੂੰ ਵਰਤਣ ਲੱਗਾ ਹਿਸਾਬ ਨਾਲ ਵਰਤੇਗਾ ਤੇ ਇਹਦੀ ਉਮਰ ਲੰਮੀ ਹੋ ਜੂਗੀ। ਸੋ ਗੱਲ ਆ ਵੀ ਜੇ ਮੁੰਡੇ ਇਹ ਕਬੱਡੀ ਵਾਲੇ ਇਹਨਾਂ ਖੁਰਾਕਾਂ ਨੂੰ ਛੱਡ ਦੇਣ ਤੇ ਦੂਸਰੀਆਂ ਦੇਸੀ ਖੁਰਾਕਾਂ ਖਾਣ, ਉਹ ਹਿਸਾਬ ਨਾਲ ਰਹਿਣ, ਜਿਹੜੇ ਬੰਦੇ ਇਹਨਾਂ ਨੂੰ ਇਸ ਕੰਮ ਵੱਲ ਲਾਉਂਦੇ ਆ ਉਹਨਾਂ ਤੋਂ ਪਰਹੇਜ਼ ਕਰਨ। ਘੱਟੋ ਘੱਟ ਜਦੋਂ ਕੋਈ ਖੇਡਾਂ ਸਾਰੀ ਉਮਰ ਹੁੰਦਾ ਨਹੀਂ, 5-10 ਸਾਲ ਖੇਡਣਾ, 10 ਸਾਲ ਖੇਡ ਕੇ ਜਿਹੜੀ ਮਗਰਲੀ ਉਮਰ ਆ ਉਹ ਜਿਹੜੀ ਤੁਹਾਡੀ ਆ ਚੰਗੀ ਸਵੱਛ ਸਿਹਤ ਨਾਲ ਚੰਗੀ ਬਣ ਜੂਗੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਜ਼ਿੰਦਗੀ ਦੇ ਵਿੱਚ ਜਿਹੜੀ ਸਹਿਜਤਾ ਆ, ਸਹਿਜ ਸਹਿਜ ਅੱਗੇ ਚੱਲਣਾ ਜਿਹੜਾ ਉਹ ਲੰਬੇ ਟਾਈਮ ਲਈ ਬੰਦਾ ਜਿਹੜਾ ਉਹ ਲੜਾਕ ਬਣ ਸਕਦਾ। ਲੰਬੇ ਟਾਈਮ ਲਈ ਜ਼ਿੰਦਗੀ ਵਿੱਚ ਵੀ ਕਹਿ ਸਕਦੇ ਹਾਂ ਤਾਂ ਖੇਡਣ ਵਿੱਚ ਵੀ ਥੋੜ੍ਹਾ ਲੰਬਾ ਟਾਈਮ ਕੱਢ ਸਕਦਾ। ਜਿਹੜਾ ਸ਼ਾਰਟਕਟ ਫਾਰਮੂਲਾ ਆ ਉਹ ਚਾਹੇ ਜ਼ਿੰਦਗੀ ਦਾ, ਚਾਹੇ ਕਿਸੇ ਵੀ ਕੰਮ ਦਾ ਆ, ਉਹ ਹਮੇਸ਼ਾ ਜਿਹੜਾ ਆ ਉਹ ਬੰਦੇ ਨੂੰ ਕਿਤੇ ਨਾ ਕਿਤੇ ਜਾ ਕੇ ਧੋਖਾ ਦੇ ਸਕਦਾ।
ਹਾਂਜੀ, ਜੇ ਗਲਤ ਕੰਮ ਹੈ, ਗਲਤ ਕੰਮ ਦਾ ਨਤੀਜਾ ਗਲਤ ਨਿਕਲਦਾ।
ਬਿਲਕੁਲ, ਬੁਰੇ ਕੰਮਾਂ ਦੇ ਬੁਰੇ ਨਤੀਜੇ।
ਹਾਂ, ਤੇ ਇਸ ਲਈ ਸਾਡੀ ਤਾਂ ਇਹੋ ਬੇਨਤੀ ਆ ਪਲੇਅਰਾਂ ਨੂੰ ਬਈ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਪਰ ਇੱਕ ਉਹਦੇ ਨਾਲ ਇਹ ਵੀ ਆ ਜੇ ਜਿਹੜੀਆਂ ਖੇਡਾਂ ਵਾ ਇਹ ਚੰਗਾ ਇਨਸਾਨ ਬਣਾਉਣ ਲਈ ਆ, ਚੰਗਾ ਸਮਾਜ ਬਣਾਉਣ ਲਈ ਆ। ਜਿਹੜੇ ਕੰਮ ਤੇ ਹੁਣ ਜੁਟੇ ਹੋਏ ਆ ਇਹ ਇੱਕ ਕਿਸਮ ਦਾ ਬਹੁਤ ਨੁਕਸਾਨ ਹੋ ਰਿਹਾ। ਇਸ ਕੰਮ ਤੋਂ ਜਿੰਨਾ ਕੁ ਬਚ ਸਕਦਾ, ਕਿਉਂਕਿ ਅੱਗੇ ਤਾਂ ਕਹਿਣਾ ਵੀ ਮੁਸ਼ਕਲ ਹੋਇਆ ਸੀਗਾ ਜੇ ਕਵੇ ਕਬੱਡੀ ਵਾਲਿਆਂ ਨੂੰ, ਹੁਣ ਤਾਂ ਸਾਰੇ ਇਹਨਾਂ ਦੀਆਂ ਜਥੇਬੰਦੀਆਂ ਨੇ, ਦੂਜਿਆਂ ਨੇ, ਸਾਰਿਆਂ ਨੇ ਪ੍ਰਵਾਨ ਹੀ ਕਰ ਲਿਆ ਵੀ ਇਹ ਗੱਲ ਹੈਗੀ ਆ। ਇਸ ਲਈ ਜੇ ਬਚ ਜਾਣ ਸਾਰੇ, ਚੰਗੀ ਗੱਲ ਹੈ।
ਤੁਸੀਂ ਸਾਡੇ ਚੈਨਲ ਤੇ ਆਏ, ਅਸੀਂ ਤੁਹਾਡਾ ਬੜਾ ਧੰਨਵਾਦ ਕਰਦੇ, ਕਿਉਂਕਿ ਅਸੀਂ ਅਸਲ ਵਿੱਚ ਤੁਹਾਡੇ ਪਿੰਡ ਆਏ ਹਾਂ। ਅੱਜ ਅਸੀਂ ਦੱਸ ਦਈਏ ਕਿ ਅਸੀਂ ਢੰਡੋਵਾਲ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਇਹ ਢੰਡੋਵਾਲ ਪਿੰਡ ਆ ਇਹਨਾਂ ਦਾ, ਤੇ ਇਹਨਾਂ ਨੇ ਪਿੰਡ ਤੋਂ ਲੈ ਕੇ ਪੰਜਾਬ ਦਾ ਪੂਰਾ ਨਾਮ ਬਣਾਇਆ ਕਬੱਡੀ ਦੇ ਵਿੱਚ, ਤੇ ਨਵੀਂ ਪੀੜ੍ਹੀ ਲਈ ਇੱਕ ਇਹਨਾਂ ਨੇ ਪ੍ਰੇਰਨਾਦਾਇਕ ਸਮਝ ਲਓ ਸੰਦੇਸ਼ ਵੀ ਦਿੱਤਾ ਆ ਕਿ ਕਾਹਲ ਦੇ ਵਿੱਚ ਤੁਸੀਂ ਕੁਛ ਨਾ ਕਰੋ, ਕਿਉਂਕਿ ਜਿਹੜੀ ਖੁਰਾਕ ਆ ਉਹ ਜੋ ਨੈਚੁਰਲ ਖੁਰਾਕਾਂ ਜਿਹੜੀਆਂ ਘਰਾਂ ਦੇ ਵਿੱਚ ਦੁੱਧ ਮੱਖਣਾਂ ਦੇ ਨਾਲ ਪਲੇ ਹੋਏ ਗੱਭਰੂ ਜਿਹੜੇ ਅੱਜ ਕਬੱਡੀਆਂ ਖੇਡਦੇ ਸੀ, ਉਹ ਕਬੱਡੀ ਆ ਜਿਹੜੀ ਇਹਨਾਂ ਨੇ ਦੱਸਿਆ ਕਿ ਘੁੱਗਾ ਤੇ ਬਾਂਸਾ ਇੱਕ ਪੰਜਾਬ ਦੀ ਮਸ਼ਹੂਰ ਜੋੜੀ ਸੀਗੀ। ਤੇ ਜੇ ਅੱਜ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ, ਅੱਜ 30-40 ਸਾਲ ਬਾਅਦ ਉਹ ਬੈਠੇ ਸਾਡੇ ਨਾਲ ਗੱਲ ਕਰ ਰਹੇ, ਇਹਨਾਂ ਦੀ ਅੱਜ ਵੀ ਸਿਹਤ ਜਿਹੜੀ ਆ ਲੱਗ ਰਿਹਾ ਕਿ ਅੱਜ ਵੀ ਇਹ ਮੇਰੇ ਖਿਆਲ ਨਾਲ ਵੀ ਆਮ ਪਲੇਅਰਾਂ ਨੂੰ ਅੱਜ ਵੀ ਮੇਰੇ ਹਿਸਾਬ ਨਾਲ ਖੇਡ ਸਕਦੇ ਹੋਣੇ ਆ, ਕਿਉਂਕਿ ਇਹਨਾਂ ਦੀ ਸਿਹਤ ਬੜੀ ਚੰਗੀ ਆ ਅੱਜ ਵੀ। ਪਰਮਾਤਮਾ ਕਰੇ ਕਿ ਇੱਦਾਂ ਹੀ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇੱਦਾਂ ਹੀ ਅਸੀਂ ਤੁਹਾਡੀ ਹੋਰ ਕਿਸੇ ਪਲੇਅਰ ਦੇ ਨਾਲ ਅਗਲੇ ਵਾਰੀ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਸਾਰਿਆਂ ਦਾ ਧੰਨਵਾਦ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖ-ਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ।
PNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।